ਕੌਡੀ ਕੌਡੀ ਕੌਡੀ।
ਆ ਗਏ ਘੋੜੇ ਥੋੜੇ ਪਿੱਛੇ ਹੋਏ, ਇਦਾਂ ਆਪਾਂ ਘੋੜੇ ਦੇਣੇ ਨਹੀਂ, ਦੇਣੇ ਨਹੀਂ। ਮੋਹਿਤ, ਥੋੜੀ ਆਵਾਜ਼ ਖੋਲ ਯਾਰ। ਕੋਈ ਜ਼ਿੰਮੇਵਾਰੀ ਨਹੀਂ, ਜੇ ਘੋੜਾ ਮੱਛਰ ਗਿਆ ਤੇ ਫਿਰ ਹਿਸਾਬ ਲਾ ਲਿਓ, ਗਿੱਟੇ ਬਣਾਓਗੇ ਆਪਣੇ। ਦੀਪ ਕਹਿੰਦਾ ਨਹੀਂ, ਇਦਾਂ ਨਹੀਂ। ਇੱਕ ਗੱਲ
ਜਿਹੜਾ ਹੈਗਾ ਨਾ ਚਿੱਟਾ, ਉਹ ਹੈਗਾ ਬੈਸਟ ਜਾਫੀ ਦਾ।
ਹਾਂ, ਜਿਹੜਾ ਚਿੱਟਾ ਘੋੜਾ ਉਹ ਬੈਸਟ ਜਾਫੀ ਦਾ। ਟਾਸ ਪਹਿਲਾਂ ਹੀ ਰੱਖੇ ਨੇ। ਜਿਹੜਾ ਕਾਲਾ ਉਹ ਬੈਸਟ ਰੇਡਰ ਦਾ। ਹਾਂ, ਕਾਲੇ ਚਿੱਟੇ ਵਿੱਚ ਕੀ ਏ, ਰੰਗ ਤੇ ਦੋ ਹੀ ਏ ਤੇ ਗੋਰੇ ਰੰਗ ਨੇ ਕੀ ਨਹੀਂ ਪੁੱਛਣਾ, ਮੁੱਲ ਪੈਣੇ ਅਕਲਾਂ ਦੇ। ਯਾਰ ਥੋੜੇ ਕਲੀਅਰ ਕਰੋ, ਐਦਾਂ ਨਹੀਂ ਦੇਣੇ, ਐਦਾਂ ਘੋੜੇ ਦੇਣੇ ਨਹੀਂ, ਭਾਵੇਂ ਖੜੇ ਰਹੋ। ਸਾਰੀ ਗਰਾਊਂਡ ਕਲੀਅਰ ਹੋਵੇਗੀ ਤੇ ਘੋੜੇ ਦਿੱਤੇ ਜਾਣਗੇ।
ਯਾਰ ਕਹਿ ਨੂੰ ਕਹਿ, ਵਾਹਿਗੁਰੂ ਕਹਿ, ਤੈਨੂੰ ਨਹੀਂ ਸਹਿਮਤ ਹੋਏ।
ਵਾਹਿਗੁਰੂ, ਇੱਕ ਮਿੰਟ ਯਾਰ, ਉਹ ਯਾਰ ਮੰਨ ਲਾ ਯਾਰ, ਉਹ ਕਹਿੰਦੇ ਛਿੱਕਾ ਨਹੀਂ।
ਪਰੇ ਹੋ ਜਾਓ, ਆ ਗਈ ਓਏ, ਆ ਗਈ ਚਿੱਟੀ ਘੋੜੀ ਆ ਗਈ।
ਓ ਯਾਰ ਚਾਚਾ, ਇੱਥੇ ਸੁੱਟ ਮੇਰਾ ਭਰਾ, ਸੁੱਟ ਸੁੱਟ। ਦੀਪ, ਵਾਹਿਗੁਰੂ ਮੰਨ ਯਾਰ।
ਵੀਰੇ ਹੋ ਜਾ ਸਾਈਡ ਨੂੰ, ਇਹਨੇ ਉੱਪਰ ਨੂੰ ਆਣਾ, ਚਿੱਟੀ ਦਾ ਬਾਹਲੀ ਆਉਂਦੀ ਆ। ਵੀਰੇ ਹੋਈ ਉੱਪਰ ਨੂੰ।
ਚਾਚਾ, ਹਾਂ ਯਾਰ, ਪਿੱਛੇ ਹੋ ਥੋੜੇ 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 ਭਾਜੀ। ਹੋ ਗਿਆ ਕਲੀਅਰ ਦੀਪ? ਦੀਪ, ਹੋ ਗਿਆ ਕਲੀਅਰ? ਰੇਡਰ ਦਾ ਚਿੱਟਾ ਘੋੜਾ ਤੇ ਕਾਲਾ ਵਾਹਿਗੁਰੂ ਸੀਚੇ ਹੋਏ, ਤਾੜੀ ਮਾਰੋ ਯਾਰ ਖੁੱਲ ਕੇ ਜ਼ੋਰਦਾਰ। ਜਿਹੜਾ ਚਿੱਟਾ ਘੋੜਾ ਮਾਝੇ ਨੂੰ ਜਾਵੇਗਾ, ਬੈਸਟ ਰੇਡਰ ਦੀਪ ਦਬੁਰਜੀ। ਉਹ ਯਾਰ ਇੱਕ ਮਿੰਟ, ਮੇਰੀ ਬੇਨਤੀ ਯਾਰ।